ਅਲਦਾ ਆਰ ਐਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ ਸਾਡੀ ਟੀਮ ਪਹੁੰਚੀ ਹੈ ਜੀ ਜੈਂਤੀਪੁਰ ਜਿਵੇਂ ਕਿ ਬੀਤੇ 60 ਘੰਟਿਆਂ ਤੋਂ ਕਾਂਗਰਸ ਦੇ ਜਿਹੜੇ ਕਿ ਨੇਤਾ ਨੇ ਉਹ ਪ੍ਰਸਿੱਧ ਸ਼ਰਾਬ ਕਾਰੋਬਾਰੀ ਅਰਜੰਦਰ ਕੁਮਾਰ ਪੱਪੂ ਜੈਂਤੀਪੁਰੀਆ ਨਾਂ ਨਾਲ ਮਸ਼ਹੂਰ ਹਨ ਉਹਨਾਂ ਦੇ ਘਰ ਦੇ ਉੱਪਰ ਰੇਡ ਹੋਈ ਹੈ ਇਹ ਰੇਡ ਇਨਕਮ ਟੈਕਸ ਦੀ ਹੈ ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਈਡੀ ਦੀ ਰੇਡ ਹੈ ਪਰ ਇਹ ਰੇਡ ਇਨਕਮ ਟੈਕਸ ਦੀ ਹੈ ਲਗਾਤਾਰ 60 ਘੰਟੇ ਤੋਂ ਇਹ ਰੇਡ ਚੱਲ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਪੱਪੂ ਜੈਂਤੀਪੁਰੀਆ ਇੱਕ ਔਰ ਸਿੱਧ ਨਾਮ ਹੈ ਕਾਂਗਰਸ ਦੇ ਉਹ ਪ੍ਰਸਿੱਧ ਨੇਤਾ ਹਨ ਅਤੇ ਜਿਹੜਾ ਹਲਕਾ ਗੁਰਦਾਸਪੁਰ ਦੇ ਕਾਂਗਰਸ ਉਮੀਦਵਾਰ ਦੀ ਗੱਲ ਕਰੀਏ ਸੁਖਜਿੰਦਰ ਸਿੰਘ ਸੁਖੀ ਰੰਦਾਵਾ ਉਹਨਾਂ ਦੇ ਬੜੇ ਕਰੀਬੀ ਮੰਨੇ ਜਾਂਦੇ ਹਨ ਤੋਂ ਬੀਤੇ 60 ਘੰਟਿਆਂ ਤੋਂ ਇਹ ਰੇਡ ਚੱਲ ਰਹੀ ਹੈ ਤੁਹਾਨੂੰ ਲਾਈਵ ਤਸਵੀਰਾਂ ਵਖਾ ਰਹੇ ਹਾਂ ਉਹਨਾਂ ਦੇ ਘਰ ਦੀਆਂ ਔਰ ਇੱਥੇ ਪੈਰਾ ਮਿਲਟਰੀ ਫੋਰਸ ਕਾਫੀ ਵੱਡੀ ਗਿਣਤੀ ਵਿੱਚ ਪਹੁੰਚੀ ਹੈ ਹਾਲਾਂਕਿ ਪੱਪੂ ਜੈੰਤੀਪੁਰੇ ਦੇ ਸਮਰਥਕ ਉਹਨਾਂ ਨੇ ਚਾਉਣ ਵਾਲੇ ਵੀ ਵੱਡੀ ਗਿਣਤੀ ਵਿੱਚ ਇੱਥੇ ਆਏ ਹਨ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਲੱਗਾ ਹੈ ਕਰਜੰਦਰ ਕੁਮਾਰ ਪੱਪੂ ਜੈਨਤੀਪੁਰੀਆ ਜਿਹਨਾਂ ਦੀ ਸਿਹਤ ਥੋੜੀ ਢਿੱਲੀ ਹੈ ਉਹਨਾਂ ਦਾ ਪਤਾ ਲਾਣ ਵਾਸਤੇ ਇੱਥੇ ਆਏ ਹਾਂ ਪਰ ਤੁਹਾਨੂੰ ਦੱਸ ਦਈਏ ਕਿ ਉਹ ਸਕਾਟ ਹਸਪੀਟਲ ਅਮਰਸਰ ਦਾਖਲ ਹਨ ਅਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਫਿਲਹਾਲ ਲਾਈਵ ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਵਿਖਾ ਰਹੇ ਹਾਂ ਜਿੱਥੇ ਵੱਡੀ ਗਿਣਤੀ ਵਿੱਚ ਪੈਰਾਮਿਲਟਰੀ ਫੋਰਸ ਪਹੁੰਚ ਚੁੱਕੀ ਹੈ ਔਰ ਇਨਕਮ ਟੈਕਸ ਦੀ ਟੀਮ ਲਗਾਤਾਰ ਬੀਤੇ 60 ਘੰਟੇ ਤੋਂ ਉਹਨਾਂ ਦੇ ਘਰ ਦੇ ਅੰਦਰ ਹੈ ਕਿਸੇ ਨੂੰ ਅੰਦਰੋਂ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਬਾਹਰੋਂ ਕੋਈ ਅੰਦਰ ਨਹੀਂ ਜਾ ਸਕਦਾ ਲਗਾਤਾਰ ਇਹ ਜਾਂਚ ਜਾਰੀ ਹੈ ਸ਼ਾਪੇ ਮਰੀ ਜ

ਕਸਤੂਰੀ لال ਕਾਉਂਸਲਰ ਅੱਜ ਲਗਭਗ ਤੀਸਰਾ ਦਿਨ ਆ ਜੀ ਇੰਕਮ ਡਾਕਸ ਤੇ ਰੇਡ ਪਈ ਜੋ ਇਡੀ ਦੀ ਰੇਡ ਪਈ ਆ ਉਧਰੋਂ ਇਲੈਕਸ਼ਨ ਦਾ ਦੌਰ ਆ ਤਿੰਨ ਦਿਨ ਬਾਕੀ ਨੇ ਸਾਡਾ ਰਜਿੰਦਰ ਕੁਮਾਰ ਪੱਪੂ ਜੈੰਤੀਪੁਰ ਉਹ ਇਹਨਾਂ ਦੀ ਵਜ੍ਹਾ ਕਰਕੇ ਬਿਮਾਰ ਵੀ ਪੈ ਗਏ ਨੇ ਸਕਾਟ ਹਸਪੀਟਲ ਚ ਵੀ ਗਏ ਨੇ ਆਗਰ ਮੇਰਾ ਖਿਆਲ ਕੋਈ ਵੱਡੀ ਸਮੱਸਿਆ ਹੋ ਗਈ ਜਾਂ ਕੋਈ ਬੋਡੀ ਪ੍ਰੋਬਲਮ ਚ ਕੋਈ ਜਾਦਾ ਸਮੱਸਿਆ ਹੋਈ ਤੰਮਿਆ ਰੱਖਾ ਲੱਗ ਕੇ ਉਹਦਾ ਜ਼ਿੰਮੇਵਾਰ ਜਿਹੜੀ ਹੈ ਪ੍ਰਸ਼ਾਸਨ ਹੋਏਗਾ ਜਿਨ੍ਹਾਂ ਨੇ ਇੱਥੇ ਰੇਡ ਕੀਤੀ ਇਹ ਬਿਲਕੁਲ ਜੀ ਇਹ ਕੋਈ ਰੰਜਿਸ਼ ਲਾ ਲੋ ਤਾਂ ਜਾਂ ਕੋਈ ਬਦਲਾਖੋਰੀ ਦੀ ਲਾ ਲੋ ਇਸ ਤਰ੍ਹਾਂ ਦਾ ਸ਼ਾਸਤ ਵਿੱਚ ਤਾਂ ਚੱਲਦਾ ਵਾ ਪਰ ਜਿਹੜਾ ਇਹ ਸਮਾਂ ਹੀ ਇਹ ਐਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਇਹ 2 ਮਹੀਨੇ ਪਹਿਲਾਂ ਹੋ ਜਾਂਦਾ ਜਾਂ ਇਲੈਕਸ਼ਨ ਤੋਂ 2 ਮਹੀਨੇ ਬਾਅਦ ਚ ਹੋ ਜਾਂਦਾ ਤਾਂ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਸੀ ਆਦੀ ਇਹ ਕਾਂਗਰਸ ਪਾਰਟੀ ਨੂੰ ਤੂਬਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਜਿਵੇਂ ਭਾਜਪਾ ਹੈ ਆਮ ਆਦਮੀ ਪਾਰਟੀ ਕਾਲੀ ਦਲ ਸਾਰੇ ਨਾਲੇ ਮਿਲੇ ਨੇ ਤੇ ਇਹ ਦਬਾਇਆ ਜਾ ਰਿਹਾ ਕਾਂਗਰਸ ਪਾਰਟੀ ਨੂੰ ਪਰ ਕਾਂਗਰਸ ਪਾਰਟੀ ਨਾ ਤੇ ਪਹਿਲਾਂ ਦੱਬੀ ਸੀ ਤੇ ਨਾ ਹੁਣ ਦੱਬੀ ਤੇ ਨਾ ਗਾਂਹ ਦੱਬੀ ਜਾਣੀ ਹੈ ਵੇਖੋ ਅਸੀਂ ਤੇ ਆਪਣੇ ਖਬਰ ਲੱਗੀ ਸੀ ਇਹ ਕਿ ਆਪਣੇ ਜਾਂਤੀਪੁਰ ਸਾਹਿਬ ਵਰਜਿੰਦਰ ਕੁਮਾਰ ਪੱਪੂ ਜੀ ਨੂੰ ਸਕਾਟ ਹਸਪੀਟਲ ਚ ਲੈ ਗਏ ਸੀ ਤੇ ਪਤਾ ਲੈਣ ਵਾਸਤੇ ਆਏ ਆ ਤੇ ਭੈਣ ਭਰਾਵਾਂ ਨੇ ਪਤਾ ਹੀ ਲੈਣ ਵਾਸਤੇ ਆਣਾ ਕਿ ਇੱਥੇ ਹੋਰਗਾ ਡਾ ਕੋਈ ਕੰਮ ਹੀ ਨਹੀਂ ਨਾ ਕੋਈ ਨਾਰੇ ਬਾਜੀ ਨਾ ਕੋਈ ਧਰਨਾ ਵੈ ਨਾ ਕੋਈ ਗੱਲ ਨਾ ਕੋਈ ਬਾਤ ਜਗੀਰ ਖੋਖਰ ਕਾਉਂਸਲਰ 18 ਨੰਬਰ ਵਾਰਡ ਤੋਂ ਕੀ ਕਹਿਣਾ ਚਾਹੁੰਦੀ ਹੋ ਸ੍ਰੀ ਅਰਵਜੀਤ ਜੀ ਪਿਆਣਾ ਜੀ 3 ਦਿਨ ਹੋ ਗਏ ਨੇ ਸਾਨੂੰ ਕੋਈ ਪਤਾ ਨਹੀਂ ਅੰਦਰ ਕੀ ਹੋ ਰਿਹਾ ਕੋਈ ਇਨਫੋਰਮੇਸ਼ਨ ਨਹੀਂ ਗੀ ਬਿਲਕੁਲ ਸਰਕਾਰ ਦੀ ਧੱਕੇਸ਼ਾਹੀ ਹੈ 3 ਦਿਨ ਹੋ ਗਏ ਇਲੈਕਸ਼ਨਾਂ ਦੇ ਦੌਰ ਆ ਲਖਣ ਤੋਂ ਇਹ 2-4 ਮਹੀਨੇ ਪਹਿਲਾਂ ਵੀ ਹੋ ਸਕਦੀ ਜਾਂ ਬਾਅਦ ਵੀ ਹੋ ਸਕਦੀ ਹੈ ਇਹ ਕਾਂਗਰਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਜਾ ਰਹੀ ਹੈ ਸਾਡੇ ਲੀਡਰ ਜਿੱਤ ਰਹੇ ਨੇ ਇਹ ਮਤਲਬ ਚੋਣ ਪ੍ਰਚਾਰ ਸਾਡਾ ਰੁਕਿਆ ਗਿਆ ਅਗਰ ਸਾਡੇ ਪ੍ਰਜੇਂਦਰ ਕੁਮਾਰ ਪੱਪੂ ਜੀ ਸਕੋਰਚ ਚ ਦਾਖਲ ਹੋਗੇ ਨੇ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਉਹਦਾ ਪ੍ਰਸ਼ਾਸਨ ਜੁਮੇ ਆ ਰਿਹਾ ਜਾਂ ਏਜੰਸੀਆਂ ਜੁਮੇ ਆ ਰਿਆ ਜਾਂ ਫਿਰ ਸਰਕਾਰਾਂ ਜੁਮੇ ਆ ਰਹੀ ਕੀ ਕਰਨ ਨੂੰ ਆਸ ਤੇ ਇਹ ਸਾਰੇ ਉਹਨਾਂ ਦੇ ਸਮਰਥਕ ਨੇ ਉਹਨਾਂ ਦੀ ਸਿਰਫ ਸਿਹਤ ਹਾਲ ਜਾਣਣ ਲਈ ਆਏ ਆ ਕੋਈ ਇੱਥੇ ਨਾਰੇਬਾਜੀ ਨਹੀਂ ਕੋਈ ਇੱਥੇ ਧਰਨਾ ਨਹੀਂ ਕੋਈ ਇੱਥੇ ਪ੍ਰਦਰਸ਼ਨ ਨਹੀਂ ਉਹਨਾਂ ਦੇ ਹੱਕ 'ਚ ਸਿਰਫ ਉਹਨਾਂ ਨਾਲ ਪਿਆਰ ਕਰਨ ਵਾਲੇ ਸਾਰੇ ਇੱਥੇ ਪਹੁੰਚੇ ਆ ਉਹਨਾਂ ਦੀ ਸਿਹਤ ਹਾਲ ਜਾਣਣ ਲਈ ਆਏ ਆ